ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੈੱਕ ਵਾਲੇ ਸੂਟਾਂ ਦੇ ਬਈ ਰੰਗ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲੇ ਕਲਰ ਵੀ ਬਹੁਤ ਪਹੁੰਚ ਗਏ ਤੇ ਰੰਗ ਵੀ ਵਾਧੂ ਨੇ, ਕਿਉਂਕਿ ਇਹ ਜਿਹੜੇ ਸੂਟ ਨੇ ਇਹਨਾਂ ਦੇ ਨੀਚੇ ਗਰਮ ਵੂਲ ਲੱਗਿਆ ਹੁੰਦਾ ਤੇ ਠੰਡ ਦੇ ਵਿੱਚ ਬਹੁਤ ਵਧੀਆ ਰਹਿੰਦੇ ਐ। ਸਾਰੇ ਭੈਣ ਭਰਾਵਾਂ ਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ। ਇਹ ਦੇਖੋ ਜੀ, ਆਪਣੇ ਤੁਸੀਂ ਪੁਰਾਣੀਆਂ ਵੀਡੀਓ ਵੀ ਚੈੱਕ ਕਰ ਲਓ। ਸਭ ਤੋਂ ਪਹਿਲਾਂ ਆਪਣੀ ਵੀਡੀਓ ਜਿਹੜਾ ਰੁਪਈਆ 150 ਰੇਟ ਆਪਾਂ ਰੱਖਿਆ ਸੀਗਾ ਇਹਨਾਂ ਸੂਟਾਂ ਦਾ, ਕਿਉਂਕਿ ਇਹ ਸੂਟ 2-200 ਰੁਪਏ ਦੇ ਵਿੱਚ ਵਿਕ ਰਿਹਾ ਸੀ ਤੇ ਜਿਹੜੇ ਕੋਈ ਵੱਧ ਉਹ ਕਰਨ ਵਾਲੇ ਨੇ ਉਹ 250 ਰੁਪਏ ਦੇ ਵਿੱਚ ਸੂਟ ਵੇਚ ਰਹੇ ਸੀ। ਆਪਣਾ ਪਹਿਲਾਂ ਵੀ ਰੇਟ ਇਹੀ ਸੀਗਾ 150, ਅੱਜ ਵੀ ਰੇਟ 150 ਹੈ, ਅੱਗੇ ਵੀ 150 ਹੀ ਰਹੂਗਾ। 150-150 ਰੁਪਏ ਦੇ ਵਿੱਚ ਸੂਟ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਆਪਾਂ ਹਰ ਇੱਕ ਚੀਜ਼ ਦੇ ਵਿੱਚ ਕਰਦੇ ਹਾਂ। ਦੇਖੋ ਜੀ, ਇੰਨੇ ਡਿਜ਼ਾਈਨ, ਇਸ ਤਰ੍ਹਾਂ ਦੇ ਰੰਗ ਬਹੁਤ ਘੱਟ ਤੁਹਾਨੂੰ ਦੇਖਣ ਦੇ ਵਿੱਚ ਆਉਂਦੇ ਹੋਣਗੇ ਚੈੱਕ ਦੇ ਵਿੱਚ, ਕਿਉਂਕਿ ਨਹੀਂ ਕਾਲੇ ਤੇ ਨੀਲਾ ਰੰਗ ਜ਼ਿਆਦਾ ਇਹਨਾਂ ਦੇ ਵਿੱਚ ਆਮ ਆਉਂਦਾ। ਆਪਣੇ ਕੋਲੇ ਸਾਰੇ ਕਲਰ ਚਾਰਟ ਮਿਲ ਜੂ ਜਿੰਨਾ ਵੀ ਇਹਦਾ ਬਣਦਾ ਚੈੱਕ ਦਾ। ਕਲਰ ਤੁਸੀਂ ਦੇਖ ਲਓ, ਸਿਰਫ 150 ਰੁਪਏ ਰੇਟ ਆਪਣਾ ਸ਼ੁਰੂ ਤੋਂ ਹੀ ਰੱਖਿਆ ਹੋਇਆ, ਹਰ ਇੱਕ ਚੀਜ਼ ਦੇ ਜੈਨੂਅਨ ਰੇਟ ਨੇ। ਪਿਛਲੇ ਸਾਲ ਵੀ ਚੈੱਕ ਵੇਚਿਆ ਸੀ ਵੀਰੇ, ਪਿਛਲੇ ਸਾਲ ਵੀ 150 ਵੇਚਿਆ, ਇਸ ਵਾਰ ਵੀ ਐਨ ਵੀਡੀਓ ਪਾ ਕੇ 150 ਰੁਪਏ ਆਪਾਂ ਰੇਟ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀਗਾ। 150-150 ਰੁਪਏ ਨੂੰ ਆਪਾਂ ਇਹਦਾ ਰੇਟ ਰੱਖਿਆ ਹੋਇਆ। ਤੇ ਇਹ ਸੂਟ ਅਸੀਂ ਕਟਾ ਕਟਾ ਕੇ ਰੱਖ ਲੈਂਦੇ ਹਾਂ ਲੈਂਪਾਂ ਦੇ ਵਿੱਚੋਂ, ਤਾਂ ਕਿ ਤੁਹਾਡਾ ਵੀ ਸਮਾਂ ਬਚ ਜੇ ਤੇ ਸਾਡਾ ਵੀ ਸਮਾਂ ਬਚ ਜਾਵੇ। ਇੱਕ ਨਾਲ ਦੇ ਜਿੰਨੇ ਜਿੰਨੇ ਸੂਟ ਕਹੋਗੇ ਤੁਹਾਨੂੰ ਓਨੇ ਓਨੇ ਸੂਟ ਅਸੀਂ ਕੱਢ ਕੇ ਦੇ ਦੇਵਾਂਗੇ। ਦੇਖੋ ਬਾਈ, ਵਾਧੂ ਕਲਰ ਅੰਬਾਰ ਲੱਗੇ ਪਏ ਨੇ ਆਪਣੇ ਕੋਲ ਇਸ ਚੀਜ਼ ਦੇ। 150-150 ਰੁਪਏ ਇੱਕ ਸੂਟ ਦਾ ਰੇਟ ਹੈ। ਤੇ ਜੇ ਕਿਸੇ ਭੈਣ ਭਰਾ ਨੇ ਅੱਗੇ ਸੇਲ ਕਰਨ ਦੇ ਲਈ ਸੂਟ ਲੈਣੇ ਨੇ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ। ਦੇਖੋ ਜੀ, ਰੰਗ ਡਿਜ਼ਾਈਨ ਵਾਧੂ, ਬਹੁਤ ਸੋਹਣੇ ਸੋਹਣੇ ਸਰਦਾਰੀ ਕਲਰ, ਪੂਰੀ 5 ਮੀਟਰ ਦੇਵਾਂਗੇ ਕੱਟ, ਰੇਜਿੰਗ ਵਾਲਾ ਚੈੱਕ। ਰੇਟ ਆਪਣਾ ਅੱਜ ਵੀ ਉਹੀ ਹੈ, ਸਿਰਫ 150, ਕਿਉਂਕਿ ਵੀਰੇ ਵੀਡੀਓ ਪੈਂਦੀ ਨਹੀਂ ਹੈਗੀ, ਵੀਡੀਓ ਇੱਕ ਅੱਧੀ ਵਾਰੀ ਪਾ ਦਿੰਦੇ ਜਦੋਂ ਸਮਾਂ ਲੱਗਦਾ, ਪਰ ਰੇਟ ਵੀ ਆਪਣਾ ਇਹੀ ਰਹੂਗਾ, ਰੰਗ ਤੇ ਡਿਜ਼ਾਈਨ ਵੀ ਤੁਹਾਨੂੰ ਬਦਲਵੇਂ ਡੇਲੀ ਮਿਲੀ ਜਾਣਗੇ। ਤੁਸੀਂ ਸਾਡੇ ਨਾਲ ਜਦੋਂ ਵੀ ਆ ਕੇ ਇਹ ਸੂਟ ਖਰੀਦ ਸਕਦੇ ਹੋ KHALSA CLOTH HOUSE 'ਤੇ। ਤੇ ਹੋਰ ਵੀ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਬਿਲਕੁਲ ਹੀ ਵਾਜਬ ਰੇਟਾਂ 'ਤੇ ਦੇਵਾਂਗੇ। ਤੇ ਜੇ ਤੁਹਾਨੂੰ ਲੱਗਦਾ ਵੀ ਆਪਣੀਆਂ ਵੀਡੀਓ ਤੁਹਾਡਾ ਫਾਇਦਾ ਕਰ ਰਹੀਆਂ, ਕਿਉਂਕਿ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਸਾਡੀ ਵੀਡੀਓ ਤੁਸੀਂ ਚੱਕ ਕੇ ਅੱਗੇ ਕਰ ਸਕਦੇ ਹੋ ਵੀ ਹਾਂ 150 ਰੁਪਏ ਦੇ ਵਿੱਚ ਸੂਟ ਸਾਡੇ ਪਿੰਡ ਦੇ ਰਹੇ ਹੈ, ਕਿਉਂਕਿ ਫਿਰ ਇਹ 200 ਰੁਪਏ ਵੇਚਣ ਵਾਲੇ, 250 ਰੁਪਏ ਵੇਚਣ ਵਾਲੇ ਇਹ ਵੀ ਤੁਹਾਡਾ ਫਾਇਦਾ ਕਰ ਦੇਣਗੇ। ਦੇਖੋ, ਆਪਾਂ ਨੇ ਫਾਇਦਾ ਕਰਨ ਵਾਸਤੇ ਵੀਡੀਓ ਪਾਉਂਦੇ ਹਾਂ ਵੀ ਤਾਂ ਕਿ ਸਾਰੇ ਭੈਣ ਭਰਾਵਾਂ ਦਾ ਫਾਇਦਾ ਹੋਵੇ। ਕੋਈ ਇਹ ਨਾ ਹੋਵੇ ਪਿਛਲੇ ਸਾਲ ਵਾਂਗੂ ਆਪਾਂ 150 ਰੁਪਏ ਇੱਥੇ ਵੇਚਦੇ ਰਹੇ ਹਾਂ, ਕਿਉਂਕਿ ਵੀਡੀਓ ਨਹੀਂ ਪਾਈਆਂ, ਉਹਦੇ ਕਰਕੇ ਲੋਕਾਂ ਨੇ, ਕਈ ਭੈਣ ਭਰਾਵਾਂ ਨੇ 250-250 ਰੁਪਏ ਵੀ ਖਰੀਦਿਆ। ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਵਾ ਹੁੰਦਾ, ਉਹ ਕਹਿੰਦੇ ਵੀ ਤੁਸੀਂ ਵੀਡੀਓ ਜ਼ਰੂਰ ਪਾਇਆ ਕਰੋ, ਅਪਡੇਟ ਦਿਆ ਕਰੋ ਵੀ ਤੁਹਾਡੇ ਰੇਟ ਕੀ ਹੁੰਦੇ ਆ। ਇਸ ਕਰਕੇ ਕੋਸ਼ਿਸ਼ ਆਪਾਂ ਹਰ ਚੀਜ਼ ਦੀ ਕਰਦੇ ਹਾਂ ਵੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਹਾਂ। ਬਾਕੀ ਸਾਨੂੰ ਦੱਸ ਦਿਆ ਕਰੋ ਵੀ ਤੁਸੀਂ ਆਹ ਚੀਜ਼ ਦੀ ਬਾਈ ਵੀਡੀਓ ਬਣਾ ਕੇ ਪਾਓ, ਕਿਉਂਕਿ ਵੈਰਾਈਟੀ ਤਾਂ ਵੀਰੇ ਕੁੱਲ ਹਾਜ਼ਰ ਹੈ ਆਪਣੇ ਕੋਲ। ਆ ਦੇਖੋ, ਢੇਰਾਂ ਦੇ ਢੇਰ, ਹਰ ਤਰ੍ਹਾਂ ਦੀ ਆਈਟਮ ਹਾਜ਼ਰ ਹੁੰਦੀ ਹੈ। ਬਸ ਸਮੇਂ ਦੇ ਅਕੋਰਡਿੰਗ ਵੀਡੀਓ ਬਣਾ ਕੇ ਪਾ ਦਿੰਦੇ ਹਾਂ। ਪੂਰੇ ਐਨ ਜੈਨੂਅਨ ਰੇਟ ਦੇਵਾਂਗੇ, ਪੂਰਾ ਵਧੀਆ ਕੱਪੜਾ। ਹੁਣ ਅੱਜ ਦੇ ਚੈੱਕ ਵਾਲੇ ਸੂਟ 150-150 ਨੂੰ ਜਿੰਨੇ ਮਰਜ਼ੀ 700 ਸਾਰਾ ਸਿਆਲ ਲਿਜਾਈ ਜਾਇਓ ਸੂਟ ਇਹ। ਚੱਕੋ ਜੀ, ਇੱਕ ਨਾਲ ਦੇ ਜਿੰਨੇ ਮਰਜ਼ੀ ਲੈ ਲਿਓ, ਅਲੱਗ-ਅਲੱਗ ਜਿੰਨੇ ਮਰਜ਼ੀ ਲੈ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।